ਮੀਡੀਆ ਹਲਕਾ ਇੰਚਾਰਜ ਗਗਨ ਮਹਾਜਨ ਜੀ। ਸਰ ਦੇਖੋ ਜੀ, ਮਸਲੇ ਤੇ ਜਦੋਂ ਤੱਕ ਜੀਵਨ ਰਹਿੰਦਾ ਉੱਠਦੇ ਰਹਿੰਦੇ ਆ। ਜਦੋਂ ਤੱਕ ਕੋਈ ਕੰਮ ਕਰੂਗਾ, ਕੋਈ ਗਲਤ ਕਰੂਗਾ, ਕੋਈ ਸਹੀ ਕਰੂਗਾ, ਜੇਕਰ ਕੋਈ ਗਲਤ ਕਰੂਗਾ ਤੇ ਉਹਦੇ ਤੇ ਕੋਈ ਕੇਸ ਵੀ ਦਰਜ ਹੋਣਗੇ ਜਾਂ ਕੁਝ ਵੀ ਹੋਊਗਾ। ਚਲੋ ਇਹ ਚੀਜ਼ਾਂ ਦੀ ਜਿਹੜੀ ਪ੍ਰੋਟੈਕਸ਼ਨ, ਜਿਹੜੀ ਕੋਈ ਰਿਜ਼ਲਟ ਆਣੇ ਚਾਹੀਦੇ, ਕੋਰਟਾਂ 'ਚ ਆਣੇ ਚਾਹੀਦੇ ਆ, ਰੋਡਾਂ ਤੇ ਨਹੀਂ ਆਣੇ ਚਾਹੀਦੇ। ਅਸਲ 'ਚ ਤੁਸੀਂ ਕੋਈ ਵੀ ਗੱਲ ਹੁੰਦੀ ਆ, ਰੋਡ ਤੇ ਇਕੱਠ ਕਰਦੇ ਹੁੰਦੇ ਹੋ, ਸ਼ਹਿਰ ਨੂੰ ਡਰਾਉਣ ਦੀ ਇੱਕ ਖੌਫ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੋ। ਜਿਹੜਾ ਦੂਸਰਾ ਦੇਖੋ, ਕੋਈ ਨਾ ਕੋਈ ਰਾਜਨੀਤਿਕ ਪਾਰਟੀ ਰਹੂਗੀ। ਹੁਣ ਜਿਹੜਾ ਦੂਜੇ ਪਰਿਵਾਰ ਤੇ ਸਾਡੇ ਬਹਿਲ ਪਰਿਵਾਰ ਤੇ ਕਰਕੇ ਚਾਰ ਟਰਮਾਂ ਤੇ ਉਹਨਾਂ ਨੇ ਨਿਭਾਈ ਦੀਆਂ ਐਮਐਲਏਸ਼ਿਪ ਦੀਆਂ। ਲੋਕਾਂ ਨੇ ਦੋ ਚੀਜ਼ਾਂ ਨੂੰ ਪਿਆਰ ਕੀਤਾ ਜੀ। ਪਹਿਲਾ ਪਿਆਰ ਕੀਤਾ ਸੀਗਾ ਬੜੀ ਪਿਆਰੀ ਰਾਜਨੀਤੀ ਨੂੰ, ਹੁਣ ਉਸ ਤੋਂ ਬਾਅਦ ਪਿਆਰ ਕੀਤਾ ਬਾਈ ਡੰਡੇ ਦੀ ਰਾਜਨੀਤੀ ਨੂੰ। ਲੋਕੀ ਬਦਲ ਗਏ ਤੇ ਜੇ ਲੋਕੀ ਪਿਆਰ ਦੀ ਰਾਜਨੀਤੀ ਨੂੰ ਅਨ- ਅੱਗੇ ਆਨੰਦ ਦੇ ਕਰਦੇ ਆ। ਇੱਕ ਚੀਜ਼ ਜ਼ਰੂਰ ਹੈ, ਸ਼ਹਿਰ 'ਚ ਖੌਫ ਨਾ ਪੈਦਾ ਕਰੋ ਐਵੇਂ ਜੀ। ਦੇਖੋ, ਜਿਹੜੇ ਮਸਲਾ ਹੱਲ ਆ ਨਾ, ਇਹ ਕੋਈ ਰੋਡ ਦੇ ਉੱਤੇ ਆ ਕੇ ਮਸਲੇ ਹੱਲ ਨਹੀਂ ਹੁੰਦੇ। ਮੇਰੀ ਤੇ ਇੱਕ ਅਰਜ਼ ਹੈਗੀ ਆ ਕਿ ਪਿਆਰ ਨਾਲ ਜਿਹੜਾ ਉਹਦਾ ਜਿਹੜਾ ਜਿਹੜਾ ਚੀਜ਼ਾਂ ਬਣਦੀਆਂ, ਜਿਹੜੇ ਤਰੀਕੇ ਨਾਲ ਤੇ ਇੰਪਲੀਮੈਂਟ ਹੋਇਆ ਪਿਆ ਪਰਚਾ, ਉਸ ਤਰੀਕੇ ਨਾਲ ਉਹਨੂੰ ਕੋਰਟ 'ਚ ਗੱਲ ਕਰੋ, ਅਫਸਰਾਂ ਨਾਲ ਗੱਲ ਕਰੋ, ਜੋ ਉਹਦਾ ਬਣਦਾ ਹੈ। ਰੋਡ ਦੇ ਉੱਤੇ ਗੱਲ ਕਰਾਂਗੇ, ਇਕੱਠ ਕਰਾਂਗੇ, ਇੱਕ ਦੂਸਰੇ ਬੰਦੇ ਨੂੰ ਐਵੇਂ ਗਾਲਾਂ ਕੱਢੀ ਜਾਣੀਆਂ, ਮੈਨੂੰ ਨਹੀਂ ਲੱਗਦਾ ਕੋਈ ਆਉਂਦਾ ਗੱਲ ਬਣਦੀ ਹਰ ਵੇਲੇ ਜੀ। ਜੋ ਵੀ ਹੈ, ਜੋ ਮੇਰਾ ਬਣਦਾ ਸੀਗਾ, ਜੋ ਮੈਨੂੰ ਲੱਗਾ, ਮੈਂ ਤੇ ਤੁਹਾਡੇ ਅੱਗੇ ਆ ਕੇ ਦੱਸਤਾ ਜੀ। ਜੈ ਸ਼੍ਰੀ ਰਾਮ ਜੀ।